ਮੈਂ ਤਰਸੇਮ ਲਾਲ ਨਾਲ ਜੀ।
ਅੱਛਾ, ਕਿੱਥੇ ਦੇ ਰਹਿਣ ਵਾਲੇ ਹੋ?
ਇਹ ਤੋਂ ਲੁਧਿਆਣੇ ਦੇ ਸਰ।
ਅੱਛਾ, ਕੀ ਕੀ ਵਾਕਿਆ ਹੋਇਆ, ਕੀ ਗੱਲਬਾਤ ਹੋਈ?
ਇਹ ਸਰ ਇੱਦਾਂ ਜੀ, ਮੈਨੂੰ ਚਾਰ ਵੱਜ ਕੇ ਤੇਰਾਂ ਮਿੰਟ ਦਾ ਫੋਨ ਆਇਆ ਮੇਰੇ ਭਤੀਜੇ ਦਾ।
ਅੱਛਾ ਜੀ।
ਅਸੀਂ ਜੀਰਕਪੁਰ ਹੋਟਲ ਲਿਆ ਰੈਂਟ 'ਤੇ, ਉੱਥੇ ਸੀ ਮੈਂ।
ਹਾਂਜੀ। ਹਾਂਜੀ। ਹਾਂਜੀ।
ਅਤੇ ਇਹਨਾਂ ਦੇ ਦੋਸਤ ਨੇ ਨਾਲ ਲਿਆ ਇੱਧਰ, ਉਹਦੇ ਅੱਠ ਕਿਲੋਮੀਟਰ ਪੈਂਦਾ ਦੋਵਾਂ ਕਰਦਾ ਨਾ।
ਹਾਂਜੀ ਹਾਂਜੀ।
ਅਤੇ ਉਹਨੇ ਚਾਰ ਵਜੇ ਤੇਰਾਂ ਮਿੰਟ ਫੋਨ ਆਇਆ ਵੀ ਕੁੜੀ ਘਰੇ ਹੈ ਨਹੀਂ ਛੋਟੀ।
ਅੱਛਾ ਜੀ, ਕਿੰਨੇ ਸਾਲ ਦੀ ਬੱਚੀ ਹੈ?
ਮੈਂ ਬੱਚੀ ਸੱਤ ਮਹੀਨਿਆਂ ਦੀ ਜੀ, ਸੱਤ ਮਹੀਨਿਆਂ ਦੀ।
ਸਿਰਫ ਸੱਤ ਮਹੀਨਿਆਂ ਦੀ ਬੱਚੀ। ਅੱਛਾ ਜੀ,
ਅਤੇ ਫਿਰ ਮੁੰਡਾ ਮੈਨੂੰ ਗੱਡੀ 'ਚੋਂ ਲੈ ਗਿਆ, ਇੱਕ ਗੱਡੀ ਸਿੱਧਾ ਇੱਥੇ ਆ।
ਠੀਕ ਹੈ ਜੀ।
ਹਾਂਜੀ।
ਕਿਵੇਂ ਪੂਰਾ ਵਾਕਿਆ ਹੋਇਆ, ਕੋਈ ਗੱਲਬਾਤ ਪਤਾ ਲੱਗੀ?
ਇਹ ਮੈਨੂੰ ਹਜੇ ਪਤਾ, ਘਰੇ ਜਿਹੜੇ ਉਹਨਾਂ ਨੂੰ ਪਤਾ।
ਅੱਛਾ, ਪੁਲਿਸ ਮੌਕੇ ਤੇ ਪਹੁੰਚੀ ਹੋਈ ਆ?
ਪੁਲਿਸ ਅਸੀਂ ਆਏ, ਪੁਲਿਸ ਆਈ ਹੋਈ ਸੀ।
ਅੱਛਾ, ਜਾਂਚ ਕਰ ਰਹੀ ਹੈ।
ਹਾਂਜੀ ਹਾਂਜੀ।
ਕੋਈ ਸੀਸੀਟੀਵੀ ਦੇ ਵਿੱਚ ਕੋਈ ਅ, ਆਇਆ?
ਜੋ ਉਹ ਟੀਸੀ ਜੋ ਹੈ, ਤਿੰਨ ਬੰਦੇ ਆਉਂਦੇ ਪਏ ਆ, ਬਾਲਟੀ ਲੈ ਕੇ।
ਸਿਰਫ ਬਾਲਟੀ ਵਾਲੇ ਬੰਦੇ ਦਾ?
ਬਾਲਟੀ ਆ ਬਸ।
ਕਿੰਨੇ ਕੁ ਵਜੇ ਦਾ ਵਾਕਿਆ ਉਹ?
ਇਹ ਬਾਰਾਂ ਵੱਜ ਕੇ ਪੱਚੀ ਮਿੰਟ 'ਤੇ।
ਬਾਰਾਂ ਵੱਜ ਕੇ ਪੱਚੀ ਮਿੰਟ।
ਹਾਂਜੀ।
ਠੀਕ ਆ। ਤੁਸੀਂ ਕੀ ਲੱਗਦੇ ਹੋ ਬੱਚੀ ਦੇ?
ਮੈਂ ਚਾਚਾ ਦਾਦਾ ਲੱਗਦਾ ਜੀ।
ਚਾਚਾ ਦਾਦਾ ਲੱਗਦੇ ਹੋ, ਠੀਕ ਆ।
ਹਾਂਜੀ।
ਰਮੇਸ਼ ਮਹਾਜਨ ਜੀ।
ਅੱਛਾ, ਕਿਹੜਾ ਇਲਾਕਾ ਜੀ ਇਹ?
ਇਹ ਨਿਊ ਕਰਤਾਰ ਨਗਰ।
ਅੱਛਾ, ਕੀ ਵਾਕਿਆ ਹੋਇਆ ਭਾਜੀ?
ਵਾਕਿਆ ਇਹ ਹੋਇਆ ਜੀ, ਰਾਤ ਨੂੰ ਇਹ ਜੋ ਇਹਨਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਨੇ ਸਾਢੇ ਬਾਰਾਂ ਇੱਕ ਵਜੇ ਜਦੋਂ ਦੇਖਿਆ ਕਿ ਬੱਚਾ ਨਹੀਂ ਸੀਗਾ, ਤੇ ਇਹਨਾਂ ਨੇ ਉਸੇ ਵੇਲੇ ਉੱਠ ਕੇ ਆਪਣੇ ਸਾਰੇ ਉੱਪਰ ਥੱਲੇ ਦੇਖਿਆ ਤੇ ਇਹਨਾਂ ਨੂੰ ਬੱਚਾ ਕਿਤੇ ਨਜ਼ਰ ਨਹੀਂ ਆਇਆ।
ਹਾਂਜੀ। ਅੱਛਾ ਜੀ। ਹਾਂਜੀ।
ਫਿਰ ਇਹਨਾਂ ਨੇ ਇਲਾਕੇ ਆਪਣੇ ਬਾਹਰ ਆ ਕੇ ਗਲੀ ਦੇ ਵਿੱਚ ਗੱਲ ਕੀਤੀ, ਲੇਕਿਨ ਬੱਚਾ ਕਿਤੇ ਨਹੀਂ ਉਤਰਿਆ।
ਹਾਂਜੀ। ਅੱਛਾ ਜੀ।
ਫਿਰ ਇਹਨਾਂ ਨੇ ਆਪਣੇ ਇਲਾਕੇ ਵਿੱਚ ਵੀ ਘੁੰਮੇ ਆ, ਉੱਥੇ ਜਾ ਕੇ ਦੇਖਿਆ ਕਿ ਕੁਝ ਨਜ਼ਰ ਨਹੀਂ ਆਇਆ।
ਅੱਛਾ ਜੀ। ਅੱਛਾ ਜੀ।
ਫਿਰ ਸਵੇਰੇ ਚਾਰ ਵਜੇ ਤੋਂ ਬਾਅਦ ਇਹਨਾਂ ਨੇ ਜਿਹੜੇ ਕੈਮਰੇ ਕੋਈ ਨਜ਼ਰ ਆ ਸਕਦੇ ਸੀ, ਉਹਨਾਂ ਦੀ ਕੈਮਰੇ ਦੀ ਜਾਂਚ ਕੀਤੀ, ਜਿਹਦੇ ਵਿੱਚ ਇਹਨਾਂ ਨੂੰ ਨਜ਼ਰ ਆਇਆ ਕਿ ਬਾਰਾਂ ਵੱਜ ਕੇ ਪੱਚੀ ਮਿੰਟ 'ਤੇ ਕੋਈ ਬਾਲਟੀਆਂ ਲੈ ਕੇ ਤਿੰਨ ਜਣੇ ਜਾ ਰਹੇ ਸੀ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ, ਪੁਲਿਸ ਵੀ ਆਈ ਸਵੇਰੇ, ਉਹ ਆਪਣੀ ਜਾਂਚ ਕਰ ਰਹੀ ਹੈ।
ਹਾਂਜੀ।
ਹੁਣੇ ਇੰਸਪੈਕਟਰ ਸਾਹਿਬ ਬੈਠੇ ਸੀਗੇ, ਜਿਹੜੇ ਆਪਣਾ ਇੰਚਾਰਜ ਸਾਹਿਬ ਹੈ, ਉਹ ਵੀ ਹੁਣ ਸਾਰੇ ਇਨਕੁਆਇਰੀ ਕਰਕੇ ਗਏ ਆ।
ਹੂੰ।
ਬਾਕੀ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ, ਕਿਉਂ ਅੱਜ ਘਰ ਦੇ ਵਿੱਚੋਂ ਛੋਟਾ ਬੱਚਾ ਚਲਾ ਗਿਆ ਤੇ ਕੱਲ੍ਹ ਨੂੰ ਕੁਛ ਵੀ ਹੋ ਸਕਦਾ। ਔਰ ਇਲਾਕਾ ਸਾਰਾ ਜਿਹੜਾ ਵਾ, ਚਾਰੇ ਪਾਸੇ ਗੇਟ ਜਿਹੜੇ ਆ ਬੰਦ ਹੈ। ਅਸੀਂ ਚਾਹੁੰਦੇ ਹਾਂ ਕਿ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਆ ਇਲਾਕੇ ਦੇ ਵਿੱਚ, ਜਿਸ ਤਰੀਕੇ ਨਾਲ ਬੰਦੇ ਦੱਸਦੇ ਆ ਕਿ ਜਿੱਧਰੋਂ ਆਏ ਆ ਔਰ ਜਿੱਧਰ ਗਏ ਆ, ਉਹ ਜਾਂਚ ਹੋਏ ਤਾਂ ਕਿ ਉਹ ਬੰਦਿਆਂ ਦੇ ਪਤਾ ਲੱਗ ਸਕੇ ਉਹ ਬੰਦੇ ਕੌਣ ਸੀ। ਅਗਰ ਉਹ ਬੰਦੇ ਹੋਣ ਤਾਂ ਉਹਨਾਂ ਨੂੰ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਏ।
ਲੱਗਦਾ ਸਹਿਮ ਦਾ ਮਾਹੌਲ ਆ ਬਹੁਤ।
ਬਿਲਕੁਲ ਲੱਗਦਾ ਜੀ। ਇਸ ਵੇਲੇ ਤੁਹਾਨੂੰ ਪਤਾ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਸਾਡੇ ਪੰਜਾਬ ਦੇ ਵਿੱਚ, ਉਹ ਬਹੁਤ ਮਾੜੀ ਹੈ। ਦਿਨ ਪ੍ਰਤੀ ਦਿਨ ਹਰ ਤਰ੍ਹਾਂ ਦੀਆਂ ਘਟਨਾ ਹੋ ਰਹੀਆਂ, ਕਿਤੇ ਲੁੱਟਾਂ ਖੋਹਾਂ ਔਰ ਸਨੈਚਿੰਗ, ਹਰ ਤਰ੍ਹਾਂ ਦਾ ਕੰਮ ਹੋ ਰਿਹਾ ਔਰ ਪੁਲਿਸ ਪ੍ਰਸ਼ਾਸਨ ਇੱਥੇ 'ਤੇ ਜਿਹੜੀ ਹੈ ਉਹ ਠੱਲ ਨਹੀਂ ਪਾ ਸਕਦੀ।
ਜੀ ਹਾਂਜੀ ਸਰ, ਬਸ ਅੱਧੇ ਪੌਣੇ ਘੰਟੇ ਪਹਿਲਾਂ ਬੱਚੀ ਮਿਲੀ ਹੈ। ਜਿਹੜੇ ਹੀ ਪਲਾਟ ਦੇ ਵਿੱਚ ਅਸੀਂ ਪਹਿਲਾਂ ਸਵੇਰੇ ਵੀ ਚੈਕਿੰਗ ਕੀਤੀ ਸੀ, ਉਸ ਤੋਂ ਬਾਅਦ ਮੇਰੇ ਦੋਸਤਾਂ ਨੇ, ਪੁਲਿਸ ਪ੍ਰਸ਼ਾਸਨ ਨੇ ਵੀ ਚੈੱਕ ਕੀਤੀ ਸੀ, ਉਸੇ ਪਲਾਟ ਦੇ ਵਿੱਚ ਸਾਨੂੰ ਕੁੜੀ ਬਰਾਮਦ ਹੋਈ ਹੈ। ਅਸੀਂ ਉਸ ਪਲਾਟ ਦੀ ਪੂਰੀ ਗ੍ਰੀਨਰੀ ਸੀਗੀ, ਉਹਨੂੰ ਵਢਾਉਣ ਲਈ ਮਤਲਬ ਲੇਬਰ ਵੀ ਲੈ ਕੇ ਆਏ ਸੀ, ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਵੀ ਆ ਗਈ ਸੀ ਤੇ ਜਸਟਲੀ ਜਿੱਦਾਂ ਹੀ ਪੁਲਿਸ ਪ੍ਰਸ਼ਾਸਨ ਦੀ ਟੀਮ ਐਂਟਰ ਕੀਤੀ ਆ, ਉਹਨਾਂ ਨੂੰ ਬਿਲਕੁਲ ਸਾਹਮਣੇ ਹੀ ਬੱਚੀ ਪਈ ਮਿਲ ਗਈ। ਬੱਚੀ ਦੇ ਮੂੰਹ ਤੇ ਝਰੀਟਾਂ, ਰੈਸ਼ਿਸ ਹੋਏ ਹੋਏ ਆ, ਠੀਕ ਹੈ, ਤੇ ਉਹਨਾਂ ਦਾ ਮਤਲਬ ਕਿ ਪੂਰੀ ਬਾਡੀ ਮਤਲਬ ਕਿ ਉਹਦੀ ਗੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਉਹਦਾ ਕੁਨਾਲਪਾਲ ਹਸਪੀਟਲ ਮੈਡੀਕਲ ਚੈੱਕਅਪ ਕਰਾਇਆ, ਉਹਦਾ ਆਲ ਰਾਈਟ ਆ। ਹੁਣ ਅਸੀਂ ਰੈਫਰ ਕਰਕੇ ਇੱਕ ਵਾਰ ਦੀਪ ਹਸਪੀਟਲ ਉਹਨੂੰ ਲੈ ਕੇ ਆਏ ਆ।
ਸਰ, ਤੁਸੀਂ ਪਹਿਲਾਂ ਉਸ ਪਲਾਟ ਚੈੱਕ ਕੀਤਾ ਸੀਗਾ ਜੀ?
ਹਾਂਜੀ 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 ਸਰ, ਦੋ ਤੋਂ ਤਿੰਨ ਵਾਰ ਚੈੱਕ ਕੀਤਾ ਸਰ।
ਕਿੰਨੀ ਵਾਰ ਤੁਸੀਂ ਉੱਥੇ ਚੈੱਕ ਕੀਤਾ?
ਇਹ ਕਿੰਨੇ ਘੰਟਿਆਂ ਬਾਅਦ ਤੁਹਾਡੀ ਬੱਚੀ ਮਿਲੀ ਹੁਣ?
ਸਰ, ਸਾਡੀ ਬੱਚੀ ਬਾਰਾਂ ਤੋਂ ਚੌਦਾਂ ਘੰਟਿਆਂ ਬਾਅਦ ਜਾ ਕੇ ਸਾਨੂੰ ਮਿਲੀ ਹੈ।
ਕੋਈ ਸੀਸੀਟੀਵੀ ਵਗੈਰਾ ਨਿਕਲ ਕੇ ਆਈ ਹੈ? ਕਿਉਂਕਿ ਦੁਬਾਰਾ ਬੱਚੀ ਉੱਥੇ ਬਰਾਮਦ ਹੋਈ ਹੈ ਹੁਣ।
Sir sir ਫਰੰਟ ਫਰੰਟ ਸਾਈਡ ਤੋਂ ਤਾਂ ਮਤਲਬ ਸੀਸੀਟੀਵੀ 'ਚ ਕੁਝ ਵੀ ਨਹੀਂ ਆਇਆ ਸੀ। ਸਾਨੂੰ ਵੀ ਇਹੀ ਸੀਗਾ ਕਿ ਮੇਬੀ ਜੋ ਹੋਇਆ ਬੈਕ ਸਾਈਡ ਤੋਂ ਹੀ ਹੋਇਆ ਵਾ, ਤੇ ਓਰੀਜਨਲ ਉਹ ਬੈਕ ਸਾਈਡ ਤੋਂ, ਸਾਡੇ ਘਰ ਦੀ ਬੈਕ ਸਾਈਡ ਤੇ ਬੜੀ ਡੂੰਗੀ ਕੰਧ ਆ ਤੇ ਨੀਚੇ ਪਲਾਟ ਹੈ। ਜੇ ਬੱਚੀ ਨੂੰ ਐਡੀ ਉੱਚੋਂ ਕੋਈ ਸੁੱਟਦਾ ਤੇ ਬੱਚੇ ਤੇ ਕੋਈ ਨਾ ਕੋਈ ਇੰਜਰੀ ਹੁੰਦੀ। ਸ਼ੁਕਰ ਹੈ ਪਰਮਾਤਮਾ ਦਾ, ਬੱਚੇ ਤੇ ਕੋਈ ਇੰਜਰੀ ਹੈ ਨਹੀਂ। ਜਿਹਨੇ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਾ, ਉਹਨੂੰ ਪਤਾ ਲੱਗ ਗਿਆ ਕਿ ਪੰਜਾਬ ਪੁਲਿਸ ਨੇ ਪੂਰਾ ਉਹਨੂੰ ਘੇਰਾ ਪਾ ਲਿਆ ਵਾ, ਠੀਕ ਹੈ, ਤੇ ਹੁਣ ਮੈਂ ਕਿਤੇ ਲੰਘ ਨਹੀਂ ਸਕਦਾ। ਉਹ ਕਿਸੇ ਤਰੀਕੇ ਬੱਚੇ ਨੂੰ ਸੁੱਟ ਕੇ ਆਪ ਨਿਕਲ ਗਿਆ, ਜਾਂ ਫਿਰ ਅਗਰ ਉਹ ਆਪ ਵੀ ਹੁਣ ਉੱਥੇ ਹੋਏਗਾ ਨਾ।
ਭਾਜੀ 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 ਇੱਕ ਸਵਾਲ ਇੱਥੇ ਉੱਠਦਾ ਕਿ ਬੱਚੀ ਕਿਸ ਅ, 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 ਚਾਦਰ 'ਚ ਸੀ ਕਿ ਕਿ- ਕਿਹੜੇ
ਕੋਈ ਸ਼ੱਕ ਲੱਗਦਾ ਤੁਹਾਨੂੰ ਕਿਸੇ ਦੇ ਉੱਤੇ?
ਭਾਜੀ, ਜਿਹੜੇ ਕੱਪੜੇ ਉਹਨੇ ਰਾਤੀ ਪਾਏ ਹੋਏ ਸੀ, ਸੇਮ ਉਹੀ ਕੱਪੜੇ ਅੱਜ,
ਅੱਛਾ, ਕੋਈ
ਭਾਜੀ, ਕਿਸੇ ਦੇ ਸ਼ੱਕ ਹੈ ਤੁਹਾਨੂੰ?
ਉਹੀ ਕੱਪੜੇ ਗੰਦੇ।
ਸੀਸੀਟੀਵੀ 'ਚ ਕੋਈ ਸੀਸੀ
ਤੁਹਾਨੂੰ ਕਿਸੇ ਤੇ ਸ਼ੱਕ
ਕਿਸੇ ਦੇ ਸ਼ੱਕ ਹੈ
ਸਰ,
ਲੱਗਦਾ ਕਿ ਕਿਹਨੇ
ਤੁਹਾਨੂੰ?
ਪੁਲਿਸ ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਹਲੇ ਵੀ ਉੱਥੇ ਹੀ ਹੈ।
ਕੀਤਾ ਹੋ ਸਕਦਾ?
ਉਹ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਿਹਾ, ਪੂਰੀ ਆਸ-ਪਾਸ ਗਲੀਆਂ ਦੀ ਪੂਰੀ ਤਫਤੀਸ਼ ਕਰ ਰਿਹਾ।
ਤੁਹਾਡੀ ਕੋਈ ਰੰਜਿਸ਼, ਕੋਈ ਪੁਰਾਣੀ ਰੰਜਿਸ਼
ਅਸੀਂ
ਕੋਈ ਸ਼ੱਕ ਕਿਸੇ ਦੇ?
ਜਾਂ ਕਿਸੇ ਨਾਲ ਕੋਈ ਇਹੋ ਜਿਹਾ ਲੜਾਈ ਝਗੜਾ ਕੋਈ?
ਜਾਂ ਜੈਲਸ ਜੈਲਸੀ ਵਗੈਰਾ?
ਸਰ, ਵੈਸੇ ਮੇਰੀ ਐਸੀ ਕੋਈ ਵੀ ਨਹੀਂ, ਲੇਕਿਨ ਹੁਣ ਮੈਨੂੰ ਵੀ ਲੱਗ ਰਿਹਾ ਕਿ ਕੋਈ ਨਾ ਕੋਈ ਇਨਸਾਨ ਤਾਂ ਐਸਾ ਹੈਗਾ ਨਾ ਜਿਹੜਾ ਮੇਰੇ ਬੱਚੀ ਨੂੰ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਹ ਮੇਰੇ ਨਾਲ ਲਾਈਫ 'ਚ ਫਸਟ ਟਾਈਮ ਇਹ ਚੀਜ਼ ਹੋਈ।
ਹੁਣ ਕਿੱਦਾਂ ਹਾਲਾਤ ਕਿੱਦਾਂ, ਠੀਕ ਹੈ ਕੁੜੀ ਜੀ? ਬੱਚੀ ਠੀਕ ਹੈ?
ਹਾਂਜੀ, ਫਿਲਹਾਲ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਕੁੜੀ ਸਹੀ ਹੈ। ਥੋੜੀ ਦੇਰ ਤੱਕ ਥੋੜਾ ਫੀਵਰ ਹੈ, ਨਾਰਮਲ ਹੈ, ਥੋੜੀ ਦੇਰ ਤੱਕ ਸੈੱਟ ਹੋ ਜਾਏਗੀ। ਤੇ ਸਭ ਤੋਂ ਵੱਡਾ ਸਰ, ਪੰਜਾਬ ਪੁਲਿਸ ਦਾ, ਮੀਡੀਆ ਦਾ, ਮੇਰੇ ਸਾਰੇ ਯਾਰਾਂ ਦੋਸਤਾਂ ਦਾ, ਸਕੇ ਸੰਬੰਧੀਆਂ ਦਾ ਬਹੁਤ ਬਹੁਤ ਧੰਨਵਾਦ। ਜੇ ਮੀਡੀਆ ਤੇ ਪੰਜਾਬ ਪੁਲਿਸ ਤੇ ਮੇਰੇ ਸਾਰੇ ਯਾਰ ਦੋਸਤ ਸਪੋਰਟ ਨਾ ਕਰਦੇ ਤਾਂ ਮੈਨੂੰ ਮੇਰੀ ਬੱਚੀ ਅੱਜ ਨਹੀਂ ਮਿਲਦੀ। ਤੇ ਸਭ ਤੋਂ ਵੱਡਾ ਉਸ ਅਕਾਲ ਪੁਰਖ ਦਾ ਧੰਨਵਾਦ।
Thank you, thank.
ਕਿੰਨੇ ਘੰਟੇ ਬਾਅਦ ਮਿਲੀ ਹੈ? ਕਿੰਨੇ ਘੰਟੇ ਬਾਅਦ ਮਿਲੀ?
ਦਸ ਤੋਂ ਬਾਰਾਂ।
ਇੱਕ ਨਾ ਸਾਡੇ ਨਿਊ ਕਰਤਾਰ ਨਗਰ ਪੈਂਦਾ, ਇਹਦੇ ਇੱਕ ਛੋਟਾ ਜਿਹਾ ਪਰਿਵਾਰ ਆ, ਉਹ ਸੱਤਰ ਗਜ ਦੀ ਜਗ੍ਹਾ ਜਿਹਦੇ ਵਿੱਚ ਡਬਲ ਮੰਜ਼ਿਲਾ ਮਕਾਨ ਬਣਿਆ ਹੋਇਆ। ਇਹ ਇਹਨਾਂ ਦੀ ਮਾਤਾ ਤੇ ਤਿੰਨ ਕੁੜੀਆਂ ਨੇ। ਵੱਡੀ ਜਿਹੜੀ ਆ ਉਹਦੀ ਦਸ ਸਾਲ ਉਮਰ ਆ, ਜਿਹੜੀ ਛੋਟੀ ਆ ਉਹਦੀ ਹੈਗੀ ਆ ਕੋਈ ਛੇ ਸਾਲ ਦੀ ਆ। ਇਹ ਜਿਹੜੀ ਦਿਵਿਆਂਗ ਲੜਕੀ ਆ, ਬੱਚੀ ਆ, ਇਹ ਸੱਤ ਮਹੀਨੇ ਦੀ ਆ। ਇਹ ਇਕੱਠੇ ਇੱਕ ਬੈੱਡ ਦੇ ਉੱਤੇ ਸੁੱਤੇ ਹੋਏ ਸੀਗੇ ਤੇ ਰਾਤ ਨੂੰ ਮੈਕਸੀਮਮ ਜਿਹੜੀ ਇਹਨਾਂ ਦੀ ਮਾਤਾ ਉਹ ਕਹਿੰਦੀ ਆ ਵੀ ਦੋ ਵੱਜ ਕੇ ਕੋਈ ਚੌਵੀ ਕੁ ਮਿੰਟ ਹੋਏ ਸੀ ਤੇ ਮੈਂ ਅਚਨਚੇਤ ਹੀ ਇੱਕ ਮੇਰੀ ਜਿਹੜੀ ਵੱਡੀ ਸੈਂਟਰ ਵਾਲੀ ਕੁੜੀ ਸੀ ਉਹ ਨੀਚੇ ਡਿੱਗ ਪਈ ਸੀ। ਮੈਂ ਉਹਨੂੰ ਉੱਠ ਕੇ ਜਦੋਂ ਉੱਪਰ ਬੈੱਡ 'ਤੇ ਪਾਇਆ ਤਾਂ ਜਾਂ ਦੇਖਿਆ ਤੇ ਜਿਹੜੀ ਛੋਟੀ ਸੱਤ ਮਹੀਨੇ ਦੀ ਬੱਚੀ ਉੱਤੇ ਗੈਪ ਸੀ, ਬੱਚੀ ਹੈ ਨਹੀਂ। ਜਦ ਕਿ ਨਾ ਜਿਹੜਾ ਬਾਹਰ ਨੂੰ ਦਰਵਾਜ਼ਾ ਨਿਕਲਦਾ ਉਹ ਵੀ ਕਵਰ ਹੈ, ਉਹ ਵੀ ਅੰਦਰੋਂ ਬੰਦ ਆ। ਜਿਹੜੇ ਬਾਕੀ ਉੱਪਰ ਛੱਤ ਨੂੰ ਜਾਂਦਾ ਕਮਰਾ ਉਹ ਵੀ ਬੰਦ ਆ। ਅਜੇ ਤੱਕ ਮਤਲਬ ਉਹਦੇ ਨੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਛੇਤੀ ਮਾਮਲੇ ਨੂੰ ਜਿਹੜਾ ਸੁਲਝਾ ਲਾਂਗੇ।
ਕਿੰਨੇ ਕੁ ਵਜੇ ਦੀ ਵਾਰ ਵਗੈਰਾ ਵੀ ਸਾਹਮਣੇ ਆਈ ਜੀ?
ਇਹ ਸੀਸੀਟੀਵੀ ਆਈ ਹੋਈ ਆ, ਉਹਦੇ ਵਿੱਚ ਉਹੋ ਜਿਹੀ ਨਹੀਂ ਗੱਲ, ਕੋਈ ਕੂੜਾ ਸੁੱਟ ਕੇ ਬਾਹਰੋਂ ਆ ਰਹੇ ਨੇ, ਉਹਦੇ ਵਿੱਚ ਅਸੀਂ ਦੇਖ ਲਿਆ, ਉਹਦੇ ਵਿੱਚ ਕੋਈ ਬਾਲਟੀ ਵਿੱਚ ਕੁਛ ਨਹੀਂ, ਕੋਈ ਖਾਲੀ ਜਿਹੜੀ ਬਾਲਟੀ ਆ ਨਜ਼ਰ ਆ ਰਹੀ ਹੈ ਬਾਲਟੀ ਖਾਲੀ।
ਅੱਛਾ ਸਰ, ਪਰਿਵਾਰ ਨੇ ਕੀ ਸ਼ੱਕ ਜਤਾਇਆ?
ਪਰਿਵਾਰ ਤੇ ਉਹ ਕਹਿੰਦੇ ਜਾਂ ਤੇ ਨਾਲ ਸਾਡੇ ਗੁਆਂਢੀ ਉਹ ਨੇ, ਉਹ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਰਦੇ, ਉਹ ਤਫਤੀਸ਼ ਦੇ ਵਿੱਚ ਚੱਲ ਜਾਣਾ। ਕਦੀ ਤੋਂ ਇਹ ਗੱਲ ਨੂੰ ਘੁਮਾਉਂਦੇ ਆ, ਕੋਈ ਜਾਨਵਰ ਕੋਈ ਬਿੱਲੀ ਨਾ ਚੁੱਕ ਕੇ ਲੈ ਗਈ ਹੋਵੇ, ਕਦੀ ਕਹਿੰਦੇ ਸਾਡਾ ਗੁਆਂਢੀ ਨਾ ਕੋਈ ਲੈ ਗਿਆ ਹੋਵੇ, ਪਰ ਰਸਤਾ ਹੈ ਨਹੀਂ ਕਿਸੇ ਪਾਸੇ ਨੂੰ ਵੀ ਲੰਘਣ ਵਾਸਤੇ। ਨਾ ਤੇ ਛੱਤ 'ਤੇ ਰਸਤਾ ਹੈਗਾ, ਉੱਤੇ ਦਰਵਾਜ਼ਾ ਬੰਦ ਸੀ, ਨੀਚੇ ਦਰਵਾਜ਼ਾ ਬੰਦ ਸੀ।
ਵੱਖ-ਵੱਖ ਕਮਰੇ ਨੇ, ਇੱਕ ਦਾ ਇੱਕ ਗੇਟ ਦੇ ਉੱਤੇ ਦੇ ਭਾਈ ਦਾ ਦਰਵਾਜ਼ਾ, ਉਹ ਦਰਵਾਜ਼ਾ ਬੰਦ ਸੀ, ਉਹ ਇਹਨਾਂ ਨੇ ਖੁਲ੍ਹਾਇਆ। ਥੋੜ੍ਹਾ ਜਿਹਾ ਇਹ ਲੱਗ ਰਿਹਾ ਵੀ ਜਿਸ ਤਰ੍ਹਾਂ ਕੋਈ ਘਰ ਦੇ ਵਿੱਚੋਂ ਹੀ ਇੱਦਾਂ ਦੀ ਹੋਈ ਹੈ, ਪਰ ਪੂਰੀ ਤਫਤੀਸ਼ ਸ਼ੱਕੀ ਮਾਮਲਾ ਸ਼ੱਕੀ ਆ, ਪਰ ਛੇਤੀ ਸੁਲਝਾ ਲਾਂਗੇ।
ਸ਼ੱਕੀ ਆ ਮਾਮਲਾ।
ਸਾਡੇ ਏਸੀਪੀ ਸਾਹਿਬ ਵੀ ਆਏ ਹੋਏ ਨੇ ਔਰ ਛੇਤੀ ਹੀ ਮਾਮਲਾ ਸਮਝਾ ਜੋ ਵੀ ਹੈ।
ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਬਾਕੀ।
ਹਾਂ ਬਿਲਕੁਲ ਜੀ, ਬਿਲਕੁਲ ਦੇਖੇ ਜਾ ਰਹੇ ਨੇ ਸਾਰੇ, ਸੀਡੀਆਰ ਵਗੈਰਾ ਪਾਈ ਗਈ ਹੈ, ਉਹ ਤੋਂ ਸਾਰਾ ਪਤਾ ਲੱਗ ਜਾਏਗਾ ਤੇ ਜਲਦੀ ਮਾਮਲੇ ਨੂੰ ਸੁਲਝਾ ਲਾਂਗੇ।
ਠੀਕ।